ਮੈਂ ਸਰ, ਇੱਕ ਅੱਜ ਪ੍ਰਤਾਪ ਨਗਰ ਦੇ ਵਿੱਚ ਕਤਲ ਹੋਇਆ, ਕੀ ਨਾਮ ਸੀਗਾ, ਕਿੰਨੀ ਉਮਰ ਸੀ ਤੇ ਕਿਹਨੇ ਕੀਤਾ?
ਇਹ ਜੀ ਪੱਚੀ ਤਰੀਕ ਨੂੰ ਥਾਣਾ ਰਕੇਸ਼ ਕੁਮਾਰ ਦੀ ਗੁੰਮਸ਼ੁਦਗੀ ਦੀ ਸਾਡੇ ਕੋਲ ਇੱਕ ਰਪਟ ਆਉਂਦੀ ਹੈ ਜੀ, ਜਿਹਦੇ ਅਸੀਂ ਇਸ਼ਤਿਹਾਰ ਜਾਰੀ ਕਰਾਉਂਦੇ ਹਾਂ। ਉਹਦਾ ਬ੍ਰਦਰ ਸਾਨੂੰ ਦੱਸਦਾ ਕਿ ਅਠਾਰਾਂ ਤਰੀਕ ਤੋਂ ਬਾਅਦ ਰਕੇਸ਼ ਕੁਮਾਰ ਦਾ ਜਿਹੜਾ ਫੋਨ ਸਵਿਚ ਆਫ ਆ ਰਿਹਾ। ਉਸ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਂਦੀ ਹੈ। ਕੱਲ੍ਹ ਮਿਤੀ ਇੱਕ ਤਿੰਨ ਪੱਚੀ ਨੂੰ ਉਹਦਾ ਜਿਹੜਾ ਵੱਡਾ ਭਰਾ ਹੈ ਮੁਕੇਸ਼ ਕੁਮਾਰ ਸਾਡੇ ਕੋਲੇ ਥਾਣੇ ਆ ਕੇ ਸਟੇਟਮੈਂਟ ਲਿਖਾਉਂਦਾ ਕਿ ਜੋ ਉਸਦਾ ਛੋਟਾ ਭਰਾ ਰਕੇਸ਼ ਕੁਮਾਰ ਆ ਵੀ ਉਸ ਨੂੰ ਉਸਦੇ ਪਿੰਡ ਦੇ ਅਜੇ ਰਾਮ ਅਤੇ ਹੋਰ ਦੋ ਉਹਦੇ ਬੱਚੇ ਅਜੇ ਰਾਮ ਦੇ ਤਿੰਨਾਂ ਨੇ ਮਿਲ ਕੇ ਮਾਰ ਕੇ ਅਤੇ ਕਿਤੇ ਉਹਦੀ ਬੋਡੀ ਨੂੰ ਸਿੱਟ ਦਿੱਤਾ ਅਤੇ ਉਸ ਤੋਂ ਬਾਅਦ ਉਸਦੇ ਬਿਆਨਾਂ 'ਤੇ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ, ਚੁਤਾਲੀ ਨੰਬਰ ਮੁਕੱਦਮਾ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਅਤੇ ਇਕਾਹਠ ਦੋ ਬੀ ਐਨ ਐਸ ਤਹਿਤ ਜੀ। ਉਸ ਤੋਂ ਬਾਅਦ ਇਹਦੀ ਤਫਤੀਸ਼ ਕਰਕੇ ਜਿਹੜਾ ਅਜੇ ਰਾਮ ਆ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰੀ ਤੋਂ ਬਾਅਦ ਉਹਦੀ ਪੁੱਛਗਿੱਛ ਦੌਰਾਨ ਉਹ ਇਨਕਸ਼ਾਫ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਬਾਡੀ ਦਾ ਉਹ ਉੱਥੇ ਬਾਹਰ ਸੋਹੀਆਂ ਰੋਡ ਵਾਲੇ ਨਾਲੇ 'ਤੇ ਸਿੱਟ ਦਿੱਤਾ ਕਿਤੇ ਲਿਫਾਫੇ 'ਚ ਪਾ ਕੇ ਅਤੇ ਉਹਨੂੰ ਝੋਲੇ 'ਚ ਪਾ ਕੇ ਸਿੱਟਤਾ। ਉਸ ਤੋਂ ਬਾਅਦ ਉਸਦੀ ਨਿਸ਼ਾਨਦੇਹੀ 'ਤੇ ਅਸੀਂ ਉਹਨੂੰ ਬਰਾਮਦ ਕਰਵਾਉਂਦੇ ਹਾਂ ਜੀ। ਬਰਾਮਦ ਕਰਵਾ ਕੇ ਸਿਰ ਨੂੰ ਅਸੀਂ ਹੋਸਪਿਟਲ ਪਹੁੰਚਦਾ ਕਰ ਦਿੰਦੇ ਹਾਂ ਜੀ ਪੋਸਟਮਾਰਟਮ ਲਈ।
ਸਰ, ਜੇ ਗੱਲ ਕਰੀ ਜਾਵੇ ਕਿ ਕਿਹਾ ਜਾ ਰਿਹਾ ਕਿ ਜਿਹੜਾ ਉਹਦਾ ਮਾਸ ਸੀਗਾ ਉਹ ਹੱਡੀਆਂ ਤੋਂ ਅੱਡ ਕਰਕੇ ਹੱਡੀਆਂ ਅੱਡ ਸਿੱਟੀਆਂ ਗਈਆਂ, ਮਾਸ ਅੱਡ ਕਿਤੇ ਸਿੱਟੇ ਗਏ?
ਉਹਦੀ ਧੜ ਦੀ ਜਿਹੜੀ ਬਰਾਮਦਗੀ ਤਫਤੀਸ਼ ਚੱਲ ਰਹੀ ਹੈ ਜੀ। ਇਹ ਬਾਅਦ ਤਫਤੀਸ਼ 'ਤੇ ਹੀ ਇਹ ਗੱਲ ਕਲੀਅਰ ਹੋਊਗੀ ਵੀ ਇੱਦਾਂ ਹੋਇਆ ਜਾਂ ਨਹੀਂ ਹੋਇਆ ਗਾ। ਹਾਲ ਦੀ ਘੜੀ ਉਹਦਾ ਸਿਰ ਬਰਾਮਦ ਹੋਇਆ ਅਤੇ ਧੜ ਬਰਾਮਦ ਕਰਨ ਲਈ ਅਸੀਂ ਸਰਚ ਟੀਮਾਂ ਲਾਈਆਂ ਹੋਈਆਂ ਨੇ ਜੀ ਅਤੇ ਇਹਦੀ ਪੁੱਛਗਿੱਛ ਚੱਲ ਰਹੀ।
ਜਿਹੜਾ ਸਰ ਬੰਦਾ ਫੜਿਆ, ਕੀ ਇਹ ਤੇ ਕੋਈ ਕੋਈ ਪਹਿਲਾਂ ਵੀ ਕੋਈ ਕ੍ਰਾਈਮ ਦਾ ਪਰਚਾ ਕਿ?
ਹਾਲ ਦੀ ਘੜੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਮੈਂ ਸਰ, ਇੱਕ ਅੱਜ ਪ੍ਰਤਾਪ ਨਗਰ ਦੇ ਵਿੱਚ ਕਤਲ ਹੋਇਆ, ਕੀ ਨਾਮ ਸੀਗਾ, ਕਿੰਨੀ ਉਮਰ ਸੀ ਤੇ ਕਿਹਨੇ ਕੀਤਾ?
ਇਹ ਜੀ ਪੱਚੀ ਤਰੀਕ ਨੂੰ ਥਾਣਾ ਰਕੇਸ਼ ਕੁਮਾਰ ਦੀ ਗੁੰਮਸ਼ੁਦਗੀ ਦੀ ਸਾਡੇ ਕੋਲ ਇੱਕ ਰਪਟ ਆਉਂਦੀ ਹੈ ਜੀ, ਜਿਹਦੇ ਅਸੀਂ ਇਸ਼ਤਿਹਾਰ ਜਾਰੀ ਕਰਾਉਂਦੇ ਹਾਂ। ਉਹਦਾ ਬ੍ਰਦਰ ਸਾਨੂੰ ਦੱਸਦਾ ਕਿ ਅਠਾਰਾਂ ਤਰੀਕ ਤੋਂ ਬਾਅਦ ਰਕੇਸ਼ ਕੁਮਾਰ ਦਾ ਜਿਹੜਾ ਫੋਨ ਸਵਿਚ ਆਫ ਆ ਰਿਹਾ। ਉਸ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਂਦੀ ਹੈ। ਕੱਲ੍ਹ ਮਿਤੀ ਇੱਕ ਤਿੰਨ ਪੱਚੀ ਨੂੰ ਉਹਦਾ ਜਿਹੜਾ ਵੱਡਾ ਭਰਾ ਹੈ ਮੁਕੇਸ਼ ਕੁਮਾਰ ਸਾਡੇ ਕੋਲੇ ਥਾਣੇ ਆ ਕੇ ਸਟੇਟਮੈਂਟ ਲਿਖਾਉਂਦਾ ਕਿ ਜੋ ਉਸਦਾ ਛੋਟਾ ਭਰਾ ਰਕੇਸ਼ ਕੁਮਾਰ ਆ ਵੀ ਉਸ ਨੂੰ ਉਸਦੇ ਪਿੰਡ ਦੇ ਅਜੇ ਰਾਮ ਅਤੇ ਹੋਰ ਦੋ ਉਹਦੇ ਬੱਚੇ ਅਜੇ ਰਾਮ ਦੇ ਤਿੰਨਾਂ ਨੇ ਮਿਲ ਕੇ ਮਾਰ ਕੇ ਅਤੇ ਕਿਤੇ ਉਹਦੀ ਬੋਡੀ ਨੂੰ ਸਿੱਟ ਦਿੱਤਾ ਅਤੇ ਉਸ ਤੋਂ ਬਾਅਦ ਉਸਦੇ ਬਿਆਨਾਂ 'ਤੇ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਂਦਾ ਜੀ, ਚੁਤਾਲੀ ਨੰਬਰ ਮੁਕੱਦਮਾ ਅਧੀਨ ਧਾਰਾ ਇੱਕ ਸੌ ਤਿੰਨ ਬੀ ਐਨ ਐਸ ਅਤੇ ਇਕਾਹਠ ਦੋ ਬੀ ਐਨ ਐਸ ਤਹਿਤ ਜੀ। ਉਸ ਤੋਂ ਬਾਅਦ ਇਹਦੀ ਤਫਤੀਸ਼ ਕਰਕੇ ਜਿਹੜਾ ਅਜੇ ਰਾਮ ਆ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ।
ਗ੍ਰਿਫਤਾਰੀ ਤੋਂ ਬਾਅਦ ਉਹਦੀ ਪੁੱਛਗਿੱਛ ਦੌਰਾਨ ਉਹ ਇਨਕਸ਼ਾਫ ਕਰਦਾ ਸਾਡੇ ਕੋਲੇ ਕਿ ਜਿਹੜੇ ਉਹਨੇ ਸਿਰ ਸੀ ਬਾਡੀ ਦਾ, ਉਹ ਉੱਥੇ ਬਾਹਰ ਸੋਹੀਆਂ ਰੋਡ ਵਾਲੇ ਨਾਲੇ 'ਤੇ ਸਿੱਟ ਦਿੱਤਾ ਕਿਤੇ ਲਿਫਾਫੇ 'ਚ ਪਾ ਕੇ ਅਤੇ ਉਹਨੂੰ ਝੋਲੇ 'ਚ ਪਾ ਕੇ ਸਿੱਟਤਾ। ਉਸ ਤੋਂ ਬਾਅਦ ਉਸਦੀ ਨਿਸ਼ਾਨਦੇਹੀ 'ਤੇ ਅਸੀਂ ਉਹਨੂੰ ਬਰਾਮਦ ਕਰਵਾਉਂਦੇ ਹਾਂ ਜੀ। ਬਰਾਮਦ ਕਰਵਾ ਕੇ ਸਿਰ ਨੂੰ ਅਸੀਂ ਹੋਸਪਿਟਲ ਪਹੁੰਚਦਾ ਕਰ ਦਿੰਦੇ ਹਾਂ ਜੀ ਪੋਸਟਮਾਰਟਮ ਲਈ।
ਸਰ, ਜੇ ਗੱਲ ਕਰੀ ਜਾਵੇ ਕਿ ਕਿਹਾ ਜਾ ਰਿਹਾ ਕਿ ਜਿਹੜਾ ਉਹਦਾ ਮਾਸ ਸੀਗਾ ਉਹ ਹੱਡੀਆਂ ਤੋਂ ਅੱਡ ਕਰਕੇ ਹੱਡੀਆਂ ਅੱਡ ਸਿੱਟੀਆਂ ਗਈਆਂ, ਮਾਸ ਅੱਡ ਕਿਤੇ ਸਿੱਟੇ ਗਏ?
ਉਹਦੀ ਧੜ ਦੀ ਜਿਹੜੀ ਬਰਾਮਦਗੀ ਤਫਤੀਸ਼ ਚੱਲ ਰਹੀ ਹੈ ਜੀ। ਇਹ ਬਾਅਦ ਤਫਤੀਸ਼ 'ਤੇ ਹੀ ਇਹ ਗੱਲ ਕਲੀਅਰ ਹੋਊਗੀ ਵੀ ਇੱਦਾਂ ਹੋਇਆ ਜਾਂ ਨਹੀਂ ਹੋਇਆ ਗਾ। ਹਾਲ ਦੀ ਘੜੀ ਉਹਦਾ ਸਿਰ ਬਰਾਮਦ ਹੋਇਆ ਅਤੇ ਧੜ ਬਰਾਮਦ ਕਰਨ ਲਈ ਅਸੀਂ ਸਰਚ ਟੀਮਾਂ ਲਾਈਆਂ ਹੋਈਆਂ ਨੇ ਜੀ ਅਤੇ ਇਹਦੀ ਪੁੱਛਗਿੱਛ ਚੱਲ ਰਹੀ।
ਜਿਹੜਾ ਸਰ ਬੰਦਾ ਫੜਿਆ, ਕੀ ਇਹ ਤੇ ਕੋਈ ਕੋਈ ਪਹਿਲਾਂ ਵੀ ਕੋਈ ਕ੍ਰਾਈਮ ਦਾ ਪਰਚੇ ਕਿ?
ਹਾਲ ਦੀ ਘੜੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।